ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news, ਮੈਂ ਹਾਂ ਇਕਬਾਲ ਸਿੰਘ ਗੋਰਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਦਾ ਐਲਾਨ ਹੋ ਚੁੱਕਾ ਹੈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਨੂੰ ਦੁਬਾਰਾ ਫੇਰ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਵਿੱਚ ਉਤਾਰਿਆ ਹੈ। ਅਸੀਂ ਅੱਜ ਹਲਕਾ ਮੋਗਾ ਦੇ ਪਿੰਡ ਕਾਹਨ ਸਿੰਘ ਵਾਲਾ ਵਿਖੇ ਸੀਨੀਅਰ ਕਾਂਗਰਸੀ ਆਗੂ ਹੀਰਾ ਸਿੰਘ ਜੀ ਢਿੱਲੋਂ, ਜਗਰਾਜ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਾਂਗਰਸ ਪਾਰਟੀ ਕਿਸ ਤਰ੍ਹਾਂ ਆਪਣਾ ਬਿਗਲ ਵਜਾਵੇਗੀ, ਕਿਹੜੇ ਕਿਹੜੇ ਮੁੱਦਿਆਂ ਤੇ ਲੜੇਗੀ। ਆਓ ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਜਗਰਾਜ ਸਿੰਘ ਢਿੱਲੋਂ ਜੀ, ਪਿੰਡ ਕਾਹਨ ਸਿੰਘ ਵਾਲਾ ਜੀ।
ਜੀ ਬਾਈ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਲੁਧਿਆਣਾ ਵੈਸਟ ਤੋਂ ਕਾਂਗਰਸ ਪਾਰਟੀ ਨੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਦੁਬਾਰਾ ਫੇਰ ਮੈਦਾਨ ਦੇ ਵਿੱਚ ਉਤਾਰਿਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਪਾਰਟੀ ਦੇ ਨਤੀਜਿਆਂ ਨੂੰ ਲੈ ਕੇ ਜਾਂ ਕਾਂਗਰਸ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਰਤ ਭੂਸ਼ਣ ਆਸ਼ੂ ਨੂੰ ਜੋ ਸ- ਕਾਂਗਰਸ ਸਰਕਾਰ ਨੇ, ਸਾਬਕਾ ਸਰਕਾਰ ਨੇ ਟਿਕਟ ਦੇ ਕੇ ਨਵਾਜਿਆ, ਉਹ ਪਿਛਲੇ ਵਾਰ ਕੈਪਟਨ ਸਰਕਾਰ ਦੇ ਵਿੱਚ ਫੂਡ ਸਪਲਾਈ ਮੰਤਰੀ ਵੀ ਰਹਿ ਚੁੱਕੇ ਆ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ, ਤਾਂ ਹੀ ਸਾਰਿਆਂ ਨੂੰ ਵੇਖਦੇ ਹੋਏ ਭਾਰਤ ਭੂਸ਼ਣ ਆਸ਼ੂ ਜੀ ਦੀ ਉੱਥੋਂ ਪੱਕੀ ਜਿੱਤ ਯਕੀਨੀ ਆ, ਕਿਉਂਕਿ ਬੇਦਾਗ ਆ ਉਹ। ਹੋਰ ਵੀ ਬਹੁਤ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਾਮੀ ਆ, ਖੜ੍ਹਦੇ ਆ, ਦਿਨ ਰਾਤ ਇੱਕ ਕਰਦੇ ਆ, ਤਾਂ ਕਰਕੇ ਉਹਨਾਂ ਨੇ ਇੱਕ ਹੀਰਾ ਐਮ ਐਲ ਏ ਬਣਾਉਣ ਲਈ ਚੁਣਿਆ।
ਜੀ। ਭਾਰਤ ਭੂਸ਼ਣ ਆਸ਼ੂ ਜਦੋਂ ਮੰਤਰੀ ਸੀਗੇ, ਉਹਨਾਂ ਨੇ ਕਾਫੀ ਲੁਧਿਆਣਾ ਦੇ ਕੰਮ ਵੀ ਕੀਤੇ ਗਏ ਆ। ਉਹਨਾਂ ਦੇ ਕੰਮਾਂ ਨੂੰ ਲੋਕ ਯਾਦ ਰੱਖਣਗੇ ਕਿ ਵੋਟਾਂ ਪਾਉਣਗੇ?
ਬਿਲਕੁਲ ਜੀ ਬਿਲਕੁਲ, ਲੋਕ ਨਹੀਂ ਇਹ ਗੱਲ ਭੁੱਲਦੇ, ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਉਹਨਾਂ ਦੇ ਕੰਮਾਂ ਨੂੰ ਜ਼ਰੂਰ ਬੂਰ ਪਊਗਾ। ਉੱਨੀ ਜੂਨ ਨੂੰ ਵੋਟਾਂ ਪੈਣਗੀਆਂ, ਤੇਈ ਜੂਨ ਨੂੰ ਰਿਜ਼ਲਟ ਆਏਗਾ, ਲੋਕਾਂ ਨੂੰ ਆਪ ਹੀ ਪਤਾ ਲੱਗ ਜਾਣਾ।
ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਹੀਰਾ ਸਿੰਘ ਜੀ ਤੋਂ ਢਿੱਲੋਂ ਸਾਹਿਬ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਿਛਲੇ ਸਮੇਂ ਦੌਰਾਨ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਤਿੰਨ ਮਹੀਨਿਆਂ ਦੀ ਕਾਰਜਕਾਰੀ ਰਹੀ ਉਹਨਾਂ ਦੀ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਕੀ ਲੁਧਿਆਣਾ ਦੇ ਵਾਸੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਜਿੱਤ ਯਕੀਨੀ ਦਿਵਾਉਣਗੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬਲ ਬਿਲਕੁਲ ਗੱਲ ਠੀਕ ਆ ਜੀ। ਚਰਨਜੀਤ ਚੰਨੀ ਜੀ ਬਹੁਤ ਵਧੀਆ ਮੁੱਖ ਮੰਤਰੀ ਸੀ। ਜੇ ਉਹ ਪੰਜ ਚਾਰ ਮਹੀਨੇ ਹੋਰ ਮੁੱਖ ਮੰਤਰੀ ਹੁੰਦੇ ਤੇ ਸਭ ਲੋਕਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਨਹੀਂ ਛੱਡਣਾ ਸੀ, ਤੇ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਦੁਬਾਰਾ, ਤੇ ਬਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਹੁਤ ਚੰਗੇ ਮੁੱਖ ਮੰਤਰੀ ਹੈ, ਵੀ ਗਾਂਹ ਅੱਗੇ ਆਪਣੀ ਸਰਕਾਰ ਬਣੇ ਤੇ ਕਾਂ ਇਹ ਮੁੱਖ ਮੰਤਰੀ ਬਣਨ।
ਬਾਈ ਜੀ, ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਆ ਰਹੀਆਂ, ਇਸ ਜਿਮਨੀ ਚੋਣ ਕੀ ਉਹਨਾਂ ਚੋਣਾਂ ਦਾ ਮੁੱਢ ਬੰਨੇਗੀ ਕਾਂਗਰਸ ਪਾਰਟੀ ਵੱਲੋਂ?
ਬਿਲਕੁਲ ਜੀ। ਆ ਜੀ ਮੁੱਢ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਪੂਰੀ ਹਾਈ ਲੈਵਲ ਤੇ ਜਿੱਤ ਆ। ਹੁਣ ਵੀ ਭਾਰਤ ਭੂਸ਼ਣ ਦੀ ਜਿੱਤ ਪੂਰੀ ਹਾਈ ਲੈਵਲ ਤੇ ਹੋਊਗੀ, ਪਹਿਲੇ ਨੰਬਰ 'ਚ ਆਉਣਗੇ।
ਬਾਈ ਜੀ ਆਏ ਦਿਨ ਬਾਈ ਜੀ ਆਏ ਦਿਨ ਪਤਾ ਲੱਗਿਆ ਵੀ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ, ਹੋਰਨਾਂ ਪਾਰਟੀ ਨੂੰ ਛੱਡ ਕੇ ਲੋਕ ਕਾਂਗਰਸ ਵਿੱਚ ਸ਼ਮੂਲੀਅਤ ਕਰ ਰਹੇ ਆ। ਕੀ ਉੱਨੀ ਜੂਨ ਨੂੰ ਇਸ ਵੋਟ ਬੈਂਕ ਦੇ ਵਿੱਚ ਫਰਕ ਪਵੇਗਾ?
ਜ਼ਰੂਰ ਪਵੇਗਾ ਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਆ। ਹਜੇ ਤਾਂ ਜੀ ਅੱਜ ਇਕੱਤੀ ਤਰੀਕ ਆ, ਉੱਨੀ ਤਰੀਕ ਦੇ ਦਿਨ ਅਜੇ ਬਹੁਤ ਪਏ ਆ। ਤੁਸੀਂ ਆਪ ਹੀ ਵੇਖੋਗੇ ਸਾਰੀਆਂ ਪਾਰਟੀਆਂ ਚੋਂ ਹੀ ਕਿਸੇ ਚੋਂ ਥੋੜ੍ਹੇ, ਕਿਸੇ ਚੋਂ ਬਾਹਲੇ, ਵੱਡੇ ਵੱਡੇ ਆਗੂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਦੀ ਕਾਰਜਕਾਰੀ ਦੇਖ ਕੇ ਇੱਧਰ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨਗੇ। ਵੋਟ ਬੈਂਕ 'ਚ ਜ਼ਰੂਰ ਪੱਕਾ ਫਰਕ ਪਊਗਾ।